ਜੇ ਤੁਹਾਡੇ ਵੀ ਘਰੇ ਬਹੁਤ ਜ਼ਿਆਦਾ ਮੱਛਰ ਹੋ ਰਿਹਾ ਜਾਂ ਮੱਝਾਂ ਵਾਲੇ ਚੀਜ਼, ਤਾਂ ਜੁਗਾੜ ਬਣਾ ਲਓ। ਕਰਨਾ ਕੀ ਹੈ ਜੀ, ਆਪਣੇ ਘਰੇ ਪੁਰਾਣੇ ਤੌੜੇ ਪਏ ਹੁੰਦੇ ਨੇ, ਪੁਰਾਣੇ ਤੌੜੇ ਦੇ ਵਿੱਚ ਡਰਿੱਲ ਨਾਲ ਛਿੱਦੇ ਛਿੱਦੇ ਇਸ ਤਰੀਕੇ ਨਾਲ ਮੋਰੇ ਕਰ ਲਓ ਤਾਂ ਕਿ ਹਵਾ ਚੰਗੀ ਤਰ੍ਹਾਂ ਪੈ ਸਕੇ। ਉਸ ਤੋਂ ਬਾਅਦ ਆਪਾਂ ਨੂੰ ਤੂੜੀ ਚਾਹੀਦੀ ਜੀ, ਤੂੜੀ ਆਪਣੀ ਘਰੇ ਹੁੰਦੀ ਹੈ। ਤੇ ਉਸ ਤੋਂ ਬਾਅਦ ਨਿੰਮ ਦੇ ਪੱਤੇ ਤੋੜ ਲਿਓ ਗਿੱਲੇ ਗਿੱਲੇ, ਗਿੱਲੇ ਗਿੱਲੇ ਨਿੰਮ ਦੇ ਪੱਤੇ ਤੋੜ ਕੇ ਜੀ। ਉਸ ਤੋਂ ਬਾਅਦ ਆਪਾਂ ਨੂੰ ਸੁੱਕੇ ਪੱਤੇ ਚਾਹੀਦੇ ਨੇ ਨਿੰਮ ਦੇ ਵੀ, ਜਿੰਨੇ ਵੀ ਸੁੱਕੇ ਪੱਤੇ ਹੁੰਦੇ ਨੇ ਸਾਰੇ ਮਿਕਸ ਕਰ ਦਿਓ ਵਿੱਚ ਤਾਂ ਕਿ ਅੱਗ ਚੰਗੇ ਤਰੀਕੇ ਨਾਲ ਮੱਚ ਸਕੇ। ਉਸ ਤੋਂ ਬਾਅਦ ਚਾਹੀਦਾ ਜੀ ਆਪਾਂ ਨੂੰ ਗੰਢਿਆਂ ਦੇ ਛਿਲਕੇ। ਗੰਢਿਆਂ ਦੇ ਛਿਲਕੇ ਜਿਹੜੇ ਆਪਣੇ ਘਰੇ ਬੁੜੀਆਂ ਤੜਕਾ ਪਾਉਂਦੀਆਂ ਦਾਲ 'ਚ, ਉਦੋਂ ਬਾਅਦ ਡੇਗ ਦਿੰਦੀਆਂ ਨੇ, ਉਹ ਛਿਲਕੇ ਵਿੱਚ ਮਿਕਸ ਕਰ ਲਓ ਤਾਂ ਕਿ ਮੱਛਰ ਚੰਗੀ ਤਰ੍ਹਾਂ ਭੱਜ ਸਕੇ। ਮਿਕਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਜੀ ਡੀਜ਼ਲ। ਡੀਜ਼ਲ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਓ ਤਾਂ ਕਿ ਵਧੀਆ ਅੱਗ ਮੱਚ ਸਕੇ। ਉਸ ਤੋਂ ਬਾਅਦ ਜਿਹੜੀ ਆਪਾਂ ਅੱਗ ਬਣਾਈ ਹੋਈ ਹੈ, ਅੱਗ ਨੂੰ ਆਪਾਂ ਤੌੜੇ ਦੇ ਵਿੱਚ ਪਾ ਲਾਂਗੇ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਬਣਾ ਲਿਓ ਅੱਗ ਤਾਂ ਕਿ ਬੁਝੇ ਨਾ। ਉਦੋਂ ਬਾਅਦ ਅੱਗ ਪਾ ਕੇ ਤੌੜੇ ਦੇ ਵਿੱਚ, ਉਦੋਂ ਬਾਅਦ ਜਿਹੜਾ ਮਟੀਰੀਅਲ ਆਪਾਂ ਨੇ ਤਿਆਰ ਕਰਿਆ ਉਹ ਸਾਰਾ ਵਿੱਚ ਪਾ ਦਿਓ ਜੀ। ਲਓ ਜੀ, ਇੱਕ ਵੀ ਮੱਛਰ ਨਹੀਂ ਰਹੂਗਾ ਤੁਹਾਡੇ ਘਰੇ, ਗਰੰਟੀ ਹੈ, ਨਾ ਮੱਛਰ ਰਵੇ ਨਾ ਮੱਖੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਦੇ ਕੰਮ ਆ ਸਕੇ।